ਆ ਗਿਆ ਬਿਆਨ ਮੈਂ ਦਿੱਤਾ ਸੀ ਵੀ ਉਹਨੂੰ ਸਖਤ ਤੋਂ ਸਖਤ ਜਿਹੜੀ ਕੁਐਸਚਨ ਆਉ ਸੈਂਟੈਂਸ ਦੇ ਰੱਖਿਆ ਉਹਨਾਂ ਨੇ ਉਹ ਕੋਰਟ ਦੇ ਵਿੱਚੋਂ ਜਿਹੜਾ ਗਿਲਟੀ ਡਿਕਲੇਅਰ ਹੋ ਗਿਆ ਤੇ ਵੱਧ ਵੱਧ ਸਜ਼ਾ ਦੇਣੀ ਚਾਹੀਦੀ ਉਹ ਜਿਹੜਾ ਪੰਜਾਬੀਆਂ ਦਾ ਜਹਾਜ਼ ਅਮਰੀਕਾ ਤੋਂ ਆ ਰਿਹਾ ਹੈ ਫਿਰ ਕਿੱਡ ਪਹਟ ਉਹਨੇ ਦੇਖੋ ਮੈਂ ਕਿਉਂਕਿ ਵੱਖ-ਵੱਖ ਮੁਲਕਾਂ ਦੇ ਵੱਖ-ਵੱਖ ਕਾਨੂੰਨ ਆ ਪਰ ਅੱਜ ਤੱਕ ਇਹ ਨਹੀਂ ਰਿਹਾ ਕਿ ਚਾਹੇ ਜੋਰ ਪਿਆ ਤੇ ਚਾਹੇ ਅਮਰੀਕਾ ਕੈਨੇਡੀਆ ਕੈਨੇਡਾ ਤੇ ਚਾਹੇ ਇੰਗਲੈਂਡ ਆ ਉਹਨਾਂ ਦੇ ਵਿੱਚ ਜੇਲੇ ਬੰਦਾ ਚਲ ਜਾਂਦਾ ਸੀ ਤੇ ਉਹਨੂੰ ਕੋਈ ਸ਼ੈਲਟਰ ਰੂਪੀ ਜਾਂ ਉਹਨੂੰ ਰਿਪੋਰਟ ਕਰਨ ਲੱਗੇ 100 ਲਿਮਿਟੇਸ਼ਨਾਂ ਜਿਹੜੀਆਂ ਕਾਨੂੰਨ ਦੀਆਂ ਹੁੰਦੀਆਂ ਸੀ ਪਰ ਤਾਨਾਸ਼ਾਹੀ ਰੂਪ ਦੇ ਵਿੱਚ ਮੈਂ ਸਮਝਦਾ ਇਹ ਮੈਂ ਨਹੀਂ ਕਰਨੀ ਚਾਹੀਦੀ ਇੱਕ ਮੌਕਾ ਹਰ ਕ ਨੂੰ ਦਿੱਤਾ ਜਾਣਾ ਚਾਹੀਦਾ ਤੇ ਇਹਦੇ ਨਾਲ ਮੈਂ ਸਮਝਦਾ ਜਿਹੜੇ ਪਰਿਵਾਰਾਂ ਨੇ ਵਿਚਾਰਿਆਂ ਨੇ ਲੱਖਾਂ ਰੁਪਏ ਲਾ ਕੇ ਉਹ ਵਿਦੇਸ਼ਾਂ ਨੂੰ ਬੱਚੇ ਭੇਜੇ ਚਲੋ ਭੇਜਣੇ ਦਾ ਚੰਗੇ ਢੰਗ ਚ ਕਨੌਨਾਂ ਟੰਗ ਦੇ ਬੱਚ ਪਰ ਜੇ ਚਲੇ ਵੀ ਗਏ ਤਾਂ ਉਹਨਾਂ ਦੇ ਉੱਤੇ ਨજર ਅਸਾਨੀ ਕਰਨੀ ਚਾਹੀਦੀ ਨਾ ਕਿ ਐਵੇਂ ਡਿਪੋਟਾਂ ਦੀ ਬੇੜੀਆਂ ਲਗਾ ਕੇ ਲੈੰਦਾ ਜਾ ਰਿਹਾ ਜੀ ਚਲੋ ਇਹ ਮੈਂ ਬੇੜੀਆਂ ਤੇ ਹੁਣ ਕਿਉਂਕਿ ਦੇਖੋ ਹੁਣ ਤਾਂ ਆਮ ਤੌਰ ਦੇ ਉੱਤੇ ਸਾਡੇ ਇਥੇ ਮੁਲਖ ਦੇ ਵਿੱਚ ਬਾਹਰ ਤਾਂ ਚੱਲਦਾ ਇਥੇ ਸਾਡੇ ਨਹੀਂ ਇਹ ਚੱਲਦਾ ਪਰ ਫੇਰ ਵੀ ਚਲੋ ਜੇ ਕੜੀ ਲਾਉਣੀ ਹੱਥ ਨੂੰ ਲਾਈ ਜਾ ਸਕਦੀ ਹੈ ਪੈਰਾਂ 'ਚ ਬੇੜੀਆਂ ਪਾ ਕੇ ਜਿਹੜਾ ਬੰਦਾ ਮੰਨ ਲਓ ਤੁਹਾਡੇ ਪੁਲਿਸ ਨੇ ਕੈਪਚਰ ਕਰ ਲਿਆ ਜਾਂ ਸਰਕਾਰ ਨੇ ਫਿਰ ਉਹਦੇ ਵਿੱਚ ਕੜੀਆਂ ਲਤਾਂ ਦੇ ਵਿੱਚ ਬੇੜੀਆਂ ਲਾਉਣ ਦਾ ਤਾਂ ਹੁਣ ਸਮਝ ਨਹੀਂ ਰਿਹਾ ਠੀਕ ਧੰਨਵਾਦ ਜੀ ਤੇ ਆ ਗਿਆ ਬਿਆਨ ਮੈਂ ਦਿੱਤਾ ਸੀ ਵੀ ਉਹਨੂੰ ਸਖਤ ਤੋਂ ਸਖਤ ਜਿਹੜੀ ਕੁਐਸਚਨ ਆਉ ਸੈਂਟੈਂਸ ਦੇ ਰੱਖਿਆ ਉਹਨਾਂ ਨੇ ਉਹ ਕੋਰਟ ਦੇ ਵਿੱਚੋਂ ਜਿਹੜਾ ਗਿਲਟੀ ਡਿਕਲੇਅਰ ਹੋ ਗਿਆ ਤੇ ਵੱਧ ਵੱਧ ਸਜ਼ਾ ਦੇਣੀ ਚਾਹੀਦੀ ਹੈ ਜਿਹੜਾ ਪੰਜਾਬੀਆਂ ਦਾ ਜਹਾਜ਼ ਅਮਰੀਕਾ ਤੋਂ ਆ ਰਿਹਾ ਹੈ ਫਿਰ ਕਿੱਡ ਪਹਟ ਉਹਨੇ ਦੇਖੋ ਮੈਂ ਕਿਉਂਕਿ ਵੱਖ-ਵੱਖ ਮੁਲਕਾਂ ਦੇ ਵੱਖ-ਵੱਖ ਕਾਨੂੰਨ ਆ ਪਰ ਅੱਜ ਤੱਕ ਇਹ ਨਹੀਂ ਰਿਹਾ ਕਿ ਚਾਹੇ ਜੋਰ ਪਿਆ ਤੇ ਚਾਹੇ ਅਮਰੀਕਾ ਕੈਨੇਡੀਆ ਕੈਨੇਡਾ ਤੇ ਚਾਹੇ ਇੰਗਲੈਂਡ ਆ ਉਹਨਾਂ ਦੇ ਵਿੱਚ ਜੇਲੇ ਬੰਦਾ ਚਲ ਜਾਂਦਾ ਸੀ ਤੇ ਉਹਨੂੰ ਕੋਲ ਸ਼ੈਲਟਰ ਰੂਪੀ ਜਾਂ ਉਹਨੂੰ ਰਿਪੋਰਟ ਕਰਨ ਲੱਗੇ 100 ਲਿਮਿਟੇਸ਼ਨਾਂ ਜਿਹੜੀਆਂ ਕਾਨੂੰਨ ਦੀਆਂ ਹੁੰਦੀਆਂ ਸੀ ਪਰ ਤਾਨਾਸ਼ਾਹੀ ਰੂਪ ਦੇ ਵਿੱਚ ਮੈਂ ਸਮਝਦਾ ਇਹਵੇਂ ਨਹੀਂ ਕਰਨੀ ਚਾਹੀਦੀ ਇੱਕ ਮੌਕਾ ਹਰ ਕ ਨੂੰ ਦਿੱਤਾ ਜਾਣਾ ਚਾਹੀਦਾ ਤੇ ਇਹਦੇ ਨਾਲ ਮੈਂ ਸਮਝਦਾ ਜਿਹੜੇ ਪਰਿਵਾਰਾਂ ਨੇ ਵਿਚਾਰਿਆਂ ਨੇ ਲੱਖਾਂ ਰੁਪਏ ਲਾ ਕੇ ਉਹ ਵਿਦੇਸ਼ਾਂ ਨੂੰ ਬੱਚੇ ਭੇਜੇ ਚਲੋ ਭੇਜਣੇ ਦਾ ਚੰਗੇ ਢੰਗ ਚ ਕਾਨੂੰਨਾਂ ਢੰਗ ਦੇ ਬੱਚ ਪਰ ਜੇ ਚਲੇ ਵੀ ਗਏ ਤਾਂ ਉਹਨਾਂ ਦੇ ਉੱਤੇ ਨજર ਅਸਾਨੀ ਕਰਨੀ ਚਾਹੀਦੀ ਨਾ ਕਿ ਐਵੇਂ ਡੇਪੋ ਚ। ਡਾਂ ਦੀ ਬੇੜੀਆਂ ਲਗਾ ਕੇ ਲੈੰਦਾ ਜਾ ਰਿਹਾ ਜੀ। ਚਲੋ ਇਹ ਮੈਂ ਬੇੜੀਆਂ ਤੇ ਹੁਣ ਕਿਉਂਕਿ ਦੇਖੋ ਹੁਣ ਤਾਂ ਆਮ ਤੌਰ ਦੇ ਉੱਤੇ ਸਾਡੇ ਇਥੇ ਮੁਲਖ ਦੇ ਵਿੱਚ ਬਾਹਰ ਤਾਂ ਚੱਲਦਾ। ਇਥੇ ਸਾਡੇ ਨਹੀਂ ਇਹ ਚੱਲਦਾ। ਪਰ ਫੇਰ ਵੀ ਚਲੋ ਜੇ ਕੜੀ ਲਾਉਣੀ ਹੱਥ ਨੂੰ ਲਾਈ ਜਾ ਸਕਦੀ ਹੈ ਪੈਰਾਂ 'ਚ ਬੇੜੀਆਂ ਪਾ ਕੇ ਜਿਹੜਾ ਬੰਦਾ ਮੰਨ ਲਓ ਤੁਹਾਡੇ ਪੁਲਿਸ ਨੇ ਕੈਪਚਰ ਕਰ ਲਿਆ ਜਾਂ ਸਰਕਾਰ ਨੇ ਫਿਰ ਉਹਦੇ ਵਿੱਚ ਕੜੀਆਂ ਲਤਾਂ ਦੇ ਵਿੱਚ ਬੇੜੀਆਂ ਲਾਉਣ ਦਾ ਤਾਂ ਹੁਣ ਸਮਝ ਨਹੀਂ ਰਿਹਾ। ਠੀਕ ਧੰਨਵਾਦ ਜੀ। ਆ ਗਿਆ ਬਿਆਨ ਮੈਂ ਦਿੱਤਾ ਸੀ ਵੀ ਉਹਨੂੰ ਸਖਤ ਤੋਂ ਸਖਤ ਜਿਹੜੀ ਕੁਐਸਚਨ ਆਫ ਸੈਂਟੈਂਸ ਦੇ ਰੱਖਿਆ ਉਹਨਾਂ ਨੇ ਉਹ ਕੋਰਟ ਦੇ ਵਿੱਚੋਂ ਜਿਹੜਾ ਗਿਲਟੀ ਡਿਕਲੇਅਰ ਹੋ ਗਿਆ ਤੇ ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਜਿਹੜਾ ਪੰਜਾਬੀਆਂ ਦਾ ਜਹਾਜ਼ ਅਮਰੀਕਾ ਤੋਂ ਆ ਰਿਹਾ ਹੈ ਫਿਰ ਡਿੱਡ ਪੋਟ ਉਹਨੇ ਦੇਖੋ ਮੈਂ ਕਿਉਂਕਿ ਬਖਵਖ ਮੁਲਕਾਂ ਦੇ ਬਖਵਖ ਕਾਨੂੰਨ ਆ ਪਰ ਅੱਜ ਤੱਕ ਇਹ ਨਹੀਂ ਰਿਹਾ ਕਿ ਚਾਹੇ ਜੋਰ ਪਿਆ ਤੇ ਚਾਹੇ ਅਮਰੀਕਾ ਕੈਨੇਡਾ ਕੈਨੇਡਾ ਤੇ ਚਾਹੇ ਇੰਗਲੈਂਡ ਆ ਉਹਨਾਂ ਦੇ ਵਿੱਚ ਜੇਲੇ ਬੰਦਾ ਚਲ ਜਾਂਦਾ ਸੀ ਤੇ ਉਹਨੂੰ ਕੋਈ ਸ਼ੈਲਟਰ ਰੂਪੀ ਜਾਂ ਉਹਨੂੰ ਰਿਪੋਰਟ ਕਰਨ ਲੱਗੇ 100 ਲਿਮਿਟੇਸ਼ਨਾਂ ਜਿਹੜੀਆਂ ਕਾਨੂੰਨ ਦੀਆਂ ਹੁੰਦੀਆਂ ਸਨ ਪਰ ਤਾਨਾਸ਼ਾਹੀ ਰੂਪ ਦੇ ਵਿੱਚ ਮੈਂ ਸਮਝਦਾ ਇਹਵੇਂ ਨਹੀਂ ਕਰਨੀ ਚਾਹੀਦੀ ਇੱਕ ਮੌਕਾ ਹਰ ਕ ਨੂੰ ਦਿੱਤਾ ਜਾਣਾ ਚਾਹੀਦਾ ਤੇ ਇਹਦੇ ਨਾਲ ਮੈਂ ਸਮਝਦਾ ਜਿਹੜੇ ਪਰਿਵਾਰਾਂ ਨੇ ਵਿਚਾਰਿਆਂ ਨੇ ਲੱਖਾਂ ਰੁਪਏ ਲਾ ਕੇ ਉਹ ਵਿਦੇਸ਼ਾਂ ਨੂੰ ਬੱਚੇ ਭੇਜੇ ਚਲੋ ਭੇਜਣੇ ਦਾ ਚੰਗੇ ਢੰਗ ਚ ਕਾਨੂੰਨਾਂ ਢੰਗ ਦੇ ਬੱਚ ਪਰ ਜੇ ਚਲੇ ਵੀ ਗਏ ਤਾਂ ਉਹਨਾਂ ਦੇ ਉੱਤੇ ਨજર ਅਖਾਨੀ ਕਰਨੀ ਚਾਹੀਦੀ ਨਾ ਕਿ ਐਵੇਂ ਡੇਪੋ ਚੋਂ ਬੀੜੀਆਂ ਲਗਾ ਕੇ ਲੈੰਦਾ ਜਾ ਰਿਹਾ ਜੀ ਚਲੋ ਇਹ ਮੈਂ ਬੀੜੀਆਂ ਤੇ ਹੁਣ ਕਿਉਂਕਿ ਦੇਖੋ ਹੁਣ ਤਾਂ ਆਮ ਤੌਰ ਦੇ ਉੱਤੇ ਸਾਡੇ ਇਥੇ ਮੁਲਖ ਦੇ ਵਿੱਚ ਬਾਹਰ ਤਾਂ ਚੱਲਦਾ ਇਥੇ ਸਾਡੇ ਨਹੀਂ ਇਹ ਚੱਲਦਾ ਪਰ ਫੇਰ ਵੀ ਚਲੋ ਜੇ ਕੜੀ ਲਾਉਣੀ ਹੱਥ ਨੂੰ ਲਾਈ ਜਾ ਸਕਦੀ ਹੈ ਪੈਰਾਂ 'ਚ ਬੀੜੀਆਂ ਪਾ ਕੇ ਜਿਹੜਾ ਬੰਦਾ ਮੰਨ ਲਓ ਤੁਹਾਡੇ ਪੁਲਿਸ ਨੇ ਕੈਪਚਰ ਕਰ ਲਿਆ ਜਾਂ ਸਰਕਾਰ ਨੇ ਫਿਰ ਉਹਦੇ ਵਿੱਚ ਕੜੀਆਂ ਲਤਾਂ ਦੇ ਵਿੱਚ ਬੀੜੀਆਂ ਲਾਉਣ ਦਾ ਤਾਂ ਹੁਣ ਸਮਝ ਨਹੀਂ ਰਿਹਾ ਠੀਕ ਧੰਨਵਾਦ ਜੀ